ਆਹ ਵੇਖੋ ਅਜੂਬਾ, ਪਰ ਥੱਕ ਜਾਂਦਾ ਬੰਦਾ ਨਾ ਬੜਾ। ਉਹਦਾ ਬਣਿਆ ਬਹੁਤ ਵਧੀਆ। ਸਾਰੇ ਜਣੇ ਜਿਹੜੇ ਵੀ ਆਉਂਦੇ ਨੇ ਦੇਖ ਕੇ ਜ਼ਰੂਰ ਜਾਇਓ। ਅਜੂਬਾ ਸਾਰੇ ਜਣੇ ਜ਼ਰੂਰ ਦੇਖ ਕੇ ਜਾਇਓ, ਬੜਾ ਪਿਆਰਾ ਬਣਿਆ। ਇਤਿਹਾਸਕ ਕੁਝ ਗੱਲਾਂ ਦੱਸੀਆਂ ਗਈਆਂ ਨੇ, ਕੁਝ ਪੁਰਾਣੇ ਘਰ ਕਿੱਦਾਂ ਹੁੰਦੇ ਸੀਗੇ, ਹਰ ਇੱਕ ਚੀਜ਼ ਦੱਸੀ ਹੋਈ ਆ। ਆਹ ਵੇ ਨੀ ਗੱਡੀ ਵੀ ਕਿੱਦਾਂ ਡਈ ਧੂੰਆਂ ਮਾਰਨ, ਉਹ ਪਾਣੀ 'ਚ ਸੁੱਟਣ ਡਈ ਆ ਉਹ ਕਿੱਦਾਂ ਤਰੇਲ ਜੀ। ਹਾਂ, ਪੈਰ ਨਿੱਘੇ ਹੋ ਗਏ। ਹਾਂ, ਬੜਾ ਚੈਨ ਆਇਆ ਈ ਓਏ, ਹਨਾ, ਬੜਾ ਚੈਨ ਆਇਆ ਨਾ। ਇੱਥੇ ਆ ਪਾਰਕ ਬਹੁਤ ਸੋਹਣੀ ਬਣੀ ਹੋਈ ਆ, ਖੰਡਾ ਲੱਗਾ ਆ, ਪੰਜ ਪਿਆਰਾ ਪਾਰਕ। ਚਲੋ ਵੇਖ ਲਓ ਅੰਮ੍ਰਿਤਸਰ ਵਾਲਿਓ, ਆਪਣੇ ਇੱਥੇ ਧੁੱਪ ਲੱਗੀ ਜੇ, ਬੁੱਲੇ ਲੱਗੇ ਕਿ ਨਹੀਂ? ਬਟਾਲੇ ਤੇ ਅੰਮ੍ਰਿਤਸਰ ਬਹੁਤ ਕਹਿਰ ਦੀ ਠੰਡ ਪੈਣ ਡਈ ਹੈ ਤੇ ਸ੍ਰੀ ਅਨੰਦਪੁਰ ਸਾਹਿਬ ਤੇ ਧੁੱਪ ਲੱਗੀ ਹੋਈ ਆ।
ਸਾਰੇ ਆ ਜਾਓ ਅਨੰਦਪੁਰ।
ਹੋਰ ਕੀ ਆ, ਇੱਥੇ ਠੀਕ ਹੈ ਹਨਾ। ਵੈਸੇ ਨਾ ਜਦੋਂ ਆਪਾਂ ਘਰੋਂ ਤੁਰੇ ਆ,
ਤਾਂ ਹੀ ਤੇ ਕਹਿੰਦੇ ਆ, ਇਹ ਆਨੰਦਾਂ ਦੀ ਪੁਰੀ ਹੈ।
ਤੇ ਹੋਰ ਆਨੰਦ।
ਵੇਖੋ ਆਨੰਦ ਵੱਜੇ ਪਏ, ਠੰਡ ਵਿੱਚ ਵੀ ਲੱਗੇ ਪਏ ਨੇ।
ਹੋਰ ਕੀ ਆ, ਆ ਰਾਤ ਨੂੰ ਫੁਹਾਰੇ ਚੱਲਦੇ ਹੈਗੇ। ਨਹੀਂ ਨਹੀਂ, ਬਹੁਤ ਵਧੀਆ ਬਣਿਆ ਹੋਇਆ ਹਨਾ। ਮੈਂ ਤੇ ਕਾਫੀ ਚਿਰਾਂ ਬਾਅਦ ਆਹ ਹੁਣ ਚਾਲੂ ਕੀਤੇ, ਪਹਿਲਾਂ ਨਹੀਂ ਮੇਰੇ ਹੈਗੇ ਕਿ ਪਹਿਲਾਂ ਵੀ ਹੈਗੇ? ਪਹਿਲਾਂ ਘੱਟ ਸੀਗੇ, ਦੁਬਾਰਾ ਰਿਪੇਅਰ ਕੀਤੀ ਆ। ਰਿਪੇਅਰ ਆਹ ਚੀਜ਼ ਕਿੱਥੇ ਹੈਗੀ ਡੈਡ ਜੀ ਉਦੋਂ?
ਡੈਕੋਰੇਸ਼ਨ ਵਧਾਈ।
ਆਹ ਚੀਜ਼ ਨਹੀਂ ਹੈਗੀ ਉਦੋਂ, ਪੱਥਰ ਨਹੀਂ ਲੱਗਾ। ਹੁਣ ਬਹੁਤ ਵਧੀਆ ਕਰਤਾ, ਨਾਲੇ ਸਫਾਈ ਦਾ ਕੰਮ ਵੀ, ਸਫਾਈ ਕਿੰਨੀ ਕਰਨ ਦੇ ਨੇ। ਨਹੀਂ, ਪਹਿਲਾਂ ਕੋਈ ਪੰਘੂੜਾ ਥੋੜੀ ਹੁੰਦਾ ਸੀਗਾ, ਪੰਘੂੜਾ ਕੁਛ ਨਹੀਂ ਹੈਗਾ। ਨਹੀਂ, ਘਾਹ ਉਹ ਪੁੱਟਣ ਡੇ ਨੇ ਜਿਹੜਾ, ਉਹ ਦੂਜਾ ਹੋਰ ਘਾਹ ਉੱਗਾ ਆ। ਅੱਛਾ, ਇਹ ਬੀਜਣ ਡੇ ਘਾਹ ਇਹ। ਠੀਕ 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 ਆ। ਝੱਟ ਤੇ ਲੱਗਿਆ। ਫਿਰ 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 ਭੁੰਜੇ ਨਾ, ਪੈਰ ਨਾ ਭੁੰਜੇ ਲੱਗਣ। ਇੰਜਰ ਰੁਕ ਜਾ, ਰੁਕ ਜਾ, ਅਜੇ ਅਜੇ ਰੁਕ ਜਾ। ਤੂੰ ਨਾ ਮਗਰ ਆਈ, ਤੂੰ ਨਾ, ਉਹਨੇ ਡਿੱਗ ਪੈਣਾ ਕੁੜੀ ਨੇ। ਚਲੋ ਚਲੋ, ਛੱਡ ਦੋ ਡੈਡੀ, ਛੱਡ ਦੋ। ਹਾਂਜੀ, ਆਇਆ ਮਜ਼ਾ? ਇੰਨੀ ਲੰਮੇ ਪਾ ਦੋ ਏ। ਚਲੋ ਆਜੋ ਆਜੋ ਆਜੋ। ਲੈ ਤਾਂ ਧੱਦ ਆਉਂਦੇ ਜੇ, ਧੱਦ ਹੋਣੀ ਮਜੇ ਮਜੇ ਆਉਂਦੇ। ਉਹ ਗੋਇਆ ਜੇ, ਇਹ ਗੋਇਆ ਹੀ, ਹੋਰ ਕੀ ਆ। ਉਹ ਜਾ ਗੋਇਆ ਧੱਦ, ਤੇਰੇ ਨਾਲੋਂ ਤੇਜ਼ ਤੇ ਮੇਰੀ ਕੁੜੀ ਆਉਂਦੀ ਆ। ਧੱਦ ਫੇਰ ਲੱਗਾ ਹੁਣ, ਚੱਲ ਆ ਤੂੰ ਹੁਣ ਪਤਾ ਬੇਇੱਜ਼ਤੀ ਹੋਣੀ। ਹੁਣ ਤੇਜ਼ ਆ ਹੋ ਗਈ ਪਹਿਲਾਂ। ਬਹੁਤ ਸਾਰੇ ਆਪਾਂ ਨੂੰ ਸਬਸਕ੍ਰਾਈਬਰ ਮਿਲੇ ਤੇ ਇੱਧਰ ਸਾਡੀ ਹੁਣ Hargun ਬੂਟੇ ਲੈਣ ਲੱਗੀ। ਮੰਮੀ ਫੜ ਕੇ ਰੱਖਿਆ ਇਹਨੂੰ ਨਾਲ। ਇੱਥੇ ਫੜੋ ਫੜੋ। ਹਾਂ, ਚਾ ਚਾ ਮਸਤ ਹੋਈ ਵੀ ਸਹੀ, ਕਿਦਾਂ ਹੂਟੇ ਲੈਣ ਦੀ ਮਸਤ ਹੋਈ ਆ। ਇੱਧਰ ਗੁੜੀਆ ਰਾਣੀ ਲੈ ਰਹੀ ਇੱਕ ਹੋਰ, ਉਹ ਵੀ ਕਿਦਾਂ ਇਕੱਠੀ ਹੋਈ ਆ। ਧਿਆਨ ਨਾਲ ਡਿੱਗ ਨਾ ਪਏ ਬਸ। ਉਹਨੂੰ ਮਜ਼ਾ ਆਉਣ ਡਿਆ, ਹੋਰ ਨੀ ਕੋਈ ਗੱਲ। ਉਹਨੂੰ ਨੀਂਦ ਆਉਣ ਡਈ, ਨੀਂਦ ਅਸਲ ਉਹਨੂੰ ਲੱਗਣ ਡਿਆ ਵੀ ਕੋਈ ਹਿਲਾਉਣ ਡਿਆ। ਵੇਖਿਓ ਮੈਂ ਪਲਟੀ ਨਾ ਮਾਰ ਜੇ ਧਿਆਨ ਨਾਲ।
ਇੱਧਰ ਵੇਖ, ਇੱਧਰ
ਆਈ Hargun ਆਈ, ਹਿੱਲੇ ਨਾ ਜਾਵੇ ਵਿਚਾਰੀ, ਪੂਰੀ ਘਬਰਾਈ ਓ।
ਐਵੇਂ ਵੇਖਣ ਦੇ।
ਬੜੇ ਸੋਹਣੇ ਮੈਂ ਕਿਹਾ ਬੱਚੇ ਹੂਟੇ ਲੈ ਰਹੇ ਨੇ ਹਨਾ, ਬੜਾ ਵਧੀਆ ਵੈਸੇ ਬਣਿਆ।
ਐਂਜਲ ਨੂੰ ਕਹਿ ਹਾਂ ਲੈ ਵੇ।
ਐਂਜਲ, ਐਂਜਲ, ਨਹੀਂ ਨਹੀਂ, ਰੁਕ ਜਾ, ਤੈਨੂੰ ਹੂਟਾ ਦਿੰਦੇ ਨੇ, ਪਹਿਲਾਂ ਆਸ਼ੀਰਵਾਦ ਕਰ ਦੋ। ਹਾਂ ਚੱਲ, ਸ਼ਾਬਾਸ਼ ਸ਼ਾਬਾਸ਼। ਇਹ ਬਾਈ ਸਪੈਸ਼ਲ ਮਿਲਣ ਵਾਸਤੇ ਆਇਆ, ਕਹਿੰਦਾ ਵੀਰ, ਕਹਿੰਦਾ ਮੈਂ ਤੇਰਾ ਸਬਸਕ੍ਰਾਈਬਰ ਆ, ਮੈਂ ਵਲੌਗ ਦੇਖਦਾ।
ਇਹਨਾਂ ਤਸਵੀਰ।
ਧੰਨਵਾਦ।
ਕਿਹੜਾ ਪਿੰਡ ਇਹਦਾ?
ਕਿਹੜਾ ਪਿੰਡ?
ਪੜਦੇ ਕਰਦੇ।
ਅੱਛਾ ਅੱਛਾ, ਇੱਧਰ ਦੇ ਜੀ ਤੁਸੀਂ ਹਨਾ, ਠੀਕ ਆ।
ਬਹੁਤ ਵਧੀਆ ਲੱਗਾ ਝੂਲਾ।
ਐਂਜਲ, ਇਹ ਹੁਣ ਪਾਰਕ ਦੇ ਵਿੱਚ ਲੈ ਰਹੇ ਨੇ ਝੂਟੇ ਪੀਂਘ ਤੇ।
ਨਿਆਣੇ ਵੇਖੋ ਤੇ ਹੂਟਾ ਡੇ ਦੇਣ। ਸ਼ਾਬਾਸ਼। ਦੇਖੋ ਕਿਤੇ ਧੌਣ ਭਰ ਲੈਣਾ ਜਾਪ। ਮੈਂ ਬੜੀ ਘੁੱਟ ਕੇ ਬੜਾ ਸੰਗਲ ਜਿਹਾ।
ਹੁਣ Hargun ਨੂੰ ਦੇ ਰਹੇ ਨੇ ਝੂਟਾ।
ਹਾਂ ਹਾਂ, ਮੈਂ ਕਿਹਾ ਤੁਸੀਂ ਤਾਂ ਲੋਕਲ ਹੈਗੇ ਜੀ, ਮੈਂ ਕਿਹਾ ਤੁਸੀਂ ਤਾਂ ਹੂਟੇ ਲੈਂਦੇ ਰਹਿਣਾ ਵਾ।
ਤੇਰੇ ਭਾਰ ਨਾਲ ਨਹੀਂ ਖਲੋਣੀ ਮੈਂ ਕਿਹਾ।
ਇਹਦੇ ਭਾਰ ਨਾਲ ਪੈਪ ਵਿੰਗਾ ਹੋ ਜਾਣਾ ਵਾ ਸੰਦੀਪ ਉਹਦੇ ਦੀਦੀ ਦੇ, ਹੈਂ ਉਹ ਬੈਂਡ ਹੋ ਜਾਣਾ ਪੈਪ ਲੱਕ ਚੋਂ ਹੋ ਜਾਣਾ ਬੈਂਡ। ਚੱਲ ਚੱਲ ਜ਼ੋਰ ਚ, ਸ਼ਾਬਾਸ਼, ਵੈਰੀ ਗੁੱਡ। ਹੈਂ
ਪੀਂਘ ਵਾਧੂ ਚਲਾਉਂਦੇ ਰਹੇ ਕਾ।
ਉਹ ਜੁੱਤੀ ਲੱਥ ਗਈ, ਦੋਵੇਂ ਲਾਤੀ ਜੁੱਤੀਆਂ। ਚੱਲ ਸਹੀ ਆ। ਆ ਚੱਕਰ ਆਉਂਦੇ ਥੋੜੇ ਜਿਹੇ। ਹਾਂ ਬਾਅਦ ਚ ਆਪਾਂ
Thank you.
ਤੁਸੀਂ ਸੇਵਨ ਦੇ ਆਣ।
ਪਹੁੰਚ ਗਏ ਆਪਾਂ ਫੇਰ ਗੁਰਦੁਆਰਾ ਸਾਹਿਬ ਜਿੱਥੋਂ ਗਏ ਸੀਗੇ। ਤੇ ਇੱਥੋਂ ਹੁਣ ਆਪਾਂ ਮਤਲਬ ਤੌਲੀਆ ਕਛਹਿਰਾ ਲੈ ਕੇ ਇਸ਼ਨਾਨ ਕਰਨਾ ਦੂਸਰੇ ਗੁਰਦੁਆਰੇ, ਤਾਂ ਕਰਕੇ ਇੱਥੇ ਸਮਾਨ ਲੈਣ ਵਾਸਤੇ ਆਏ ਆ। ਹੁਣ ਚੱਲੇ ਆਪਾਂ ਬਾਬਾ ਬੁੱਢਣ ਸ਼ਾਹ ਗੁਰਦੁਆਰਾ ਕੀਰਤਪੁਰ ਸਾਹਿਬ, ਤੇ ਜੇ ਕੋਈ ਲਾਗੇ ਹੋਰ ਕੋਈ ਗੁਰਦੁਆਰਾ ਸਾਹਿਬ ਹੋਊਗਾ ਤਾਂ ਉੱਥੇ ਦਰਸ਼ਨ ਕਰਾਂਗੇ। ਹਾਂਜੀ, ਦੁੱਧ ਪੀ ਲਿਆ, ਧੁੱਪ ਲੱਗੀ ਹੈ, ਇਹਦੇ ਨਾਲ ਕੈਪ ਉਤਾਰਤੀ ਆ। ਹੁਣ ਫੇਰ ਥੋੜਾ ਜਿਹਾ ਬੱਦਲ ਆਇਆ ਵੈਸੇ, ਪਰ ਫੇਰ ਵੀ ਠੀਕ ਹੈ। ਕਹਿੰਦੀ ਬਾਹਰ ਜਾਣਾ। ਹਾਂਜੀ ਆਈ ਟਿੰ ਟੂ ਟਿੰ ਟਿੰ ਟੂ ਟਿੰ ਟਿ ਟੂ ਟਿੰ,
ਤੂੰ ਤੇ ਐ ਪਾ ਕੇ ਲਿਆਈ ਜਿੱਦਾਂ ਕੱਪੜੇ ਦੇ ਲੱਗੇ।
ਬਾਏ।
2 ਵਜੇ ਹੋਇਆ, 2।
ਹੁਣ ਇੱਥੋਂ ਨੇੜੇ ਰਹਿ ਗਿਆ ਕੀਰਤਪੁਰ ਸਾਹਿਬ ਤੇ ਬਾਬਾ ਬੁੱਢਣ ਸ਼ਾਹ ਜੀ। ਇਧਰਲੀ ਸਾਈਡ ਵਾਲੇ ਵੈਸੇ ਟੋਲ ਵੀ ਇੱਕ ਆਉਂਦਾ ਰਸਤੇ ਦੇ ਵਿੱਚ। ਜਿਹੜੇ ਟੋਲ ਦੀ ਮੈਂ ਗੱਲ ਕਰਦਾ ਸੀ ਭਗਵੰਤ ਮਾਨ ਦੀ, ਮੈਂ ਇੱਕ ਦਿਨ ਗੱਲਾਂ ਬਾਤਾਂ ਸੁਣ ਡਿਆ, ਕਹਿੰਦਾ ਅਨੰਦਪੁਰ ਸਾਹਿਬ ਵਾਲਾ ਟੋਲ ਬੰਦ ਕਰਾਤਾ। ਤੇ ਵਾਕਿਆ ਸਹੀ ਗੱਲ ਆ ਯਾਰ, ਬੰਦ ਕਰਵਾਤਾ ਅਗਲੇ ਨੇ ਜਿਹੜੀ ਗੱਲ ਕਹੀ ਸੀ ਵੀ ਬੰਦ ਕਰਾਉਣ ਵਾਲੀ, ਤੇ ਉਹ ਬੰਦ ਇਹਨੇ ਕਰਵਾਤਾ। ਚਲੋ ਇਹ ਵੀ ਵੈਸੇ ਠੀਕ ਹੈ, ਇਹ ਨਜਾਇਜ਼ ਹੀ ਵੈਸੇ ਨਾ ਡੈਡੀ ਜੀ, ਕਿਉਂਕਿ ਇੱਥੇ ਸੰਗਤ ਆਉਂਦੀ ਹੈ, ਕਿਉਂਕਿ ਇੱਥੇ ਤੇ ਸਾਰੇ ਸੰਗਤ ਆਉਂਦੀ ਹੈ ਕਿ ਨਹੀਂ।
ਇਹ ਐਵੇਂ ਪੈਸੇ ਪੈਂਦੇ ਕੀਰਤਪੁਰ ਤੇ ਬਾਬਾ ਬੁੱਢਾ ਸਾਹਿਬ ਜਾਂਦੇ। ਬਹੁਤ ਸੰਗਤ ਆਉਂਦੀ ਤੇ
ਹੁਣ ਇੱਧਰ ਬਾਬਾ ਗੁਰਦਿੱਤਾ ਜੀ ਦੇ ਜਾ ਰਹੇ ਆ। ਇੱਥੇ ਇੱਧਰਲੀ ਸਾਈਡ ਵੀ ਆਪਣਾ ਜਿਹੜਾ ਲਿਮਕੇ ਲਾਉਂਦਾ ਵੀਰ ਠੰਡ ਪਾ, ਉਹ ਵੀ ਇੱਧਰਲੀ ਸਾਈਡ ਹੁੰਦਾ ਆ।
ਆ ਪੁਲ ਦੇ ਹੇਠਾਂ ਹੀ
ਇਹ ਪੁਲ ਦੇ ਹੇਠਾਂ ਵੇਖੋ ਨਾਲ ਹੀ।
ਇੱਧਰ ਨੂੰ।
ਹਾਰਨ ਮੈਂ ਮਾਰ ਦਈਏ, ਇੱਥੇ ਕਿ ਨਹੀਂ ਹੁੰਦਾ।
ਆਹ ਪਾਸੇ ਉਹ ਬਾਬਾ ਬੁੱਢਾ ਸਾਹਿਬ,
ਆ ਵੇ ਹੈਗਾ ਆ ਵੇ, ਠੰਡ ਪਾ ਲੱਗਾ ਆ।
ਆਹ ਹੈਗਾ ਈ ਓ। ਸੰਤ ਜੀ ਜੂਸ ਲਾਇਆ।
ਇੱਧਰ ਸ੍ਰੀ ਕੀਰਤਪੁਰ,
ਧੰਨ ਧੰਨ ਬਾਬਾ ਬੁੱਢਣ ਸ਼ਾਹ ਜੀ, ਦਰਗਾਹ ਸ਼੍ਰੀ ਕੀਰਤਪੁਰ ਸਾਹਿਬ।
ਕੀਰਤਪੁਰ ਸਾਹਿਬ।
ਗੱਡੀ ਜਾਂਦੀ ਛਾਲਾਂ ਮਾਰਦੀ, ਪਰਵਾਹ ਹੀ ਕੋਈ ਨਹੀਂ ਹੈ।
ਤੁਰ ਤੁਰ ਕੇ ਸਾਰਾ
ਬੜੇ ਜਾਣੇ ਨਾ ਡਰ ਜੇ ਮੈਨੂੰ ਮਤਲਬ ਡਰ ਜਿਹਾ ਪੈਦਾ ਕਰ ਦਿੰਦੇ, ਕਹਿੰਦੇ ਇਹ ਗੱਡੀ ਨੇ ਨਾ ਚੜ੍ਹਾਈ ਨਹੀਂ ਚੜ੍ਹਦੀ ਹੈ ਐਦਾਂ ਉਦਾਂ ਪਹਿਲਾਂ ਲੈਣ ਤੋਂ ਪਹਿਲਾਂ।
ਟਰੈਲੀ ਉੱਤਰ ਕੇ ਅਸੀਂ ਆਉਂਦੇ ਨੇ।
ਤੇ ਮਹਾਰਾਜ ਦੀ ਕਿਰਪਾ ਨਾਲ ਗੱਡੀ ਜੰਮੂ ਕਸ਼ਮੀਰ ਤੋਂ ਵੀ ਹੋਈ, ਉਸ ਤੋਂ ਵੱਡੀ ਚੜ੍ਹਾਈ ਕਿਹੜੀ ਹੋ ਸਕਦੀ ਹੈ, ਛਾਲਾਂ ਮਾਰਦੀ ਚੜ੍ਹਦੀ ਹੈ।
ਮਹਾਰਾਜ ਜਦੋਂ ਸਹਾਈ ਹੋਏ ਸਾਰੇ ਕਾਰਜ ਰਾਸ
ਆਹੀ
ਸ਼ੋਰਟਕਟ ਹੁੰਦਾ ਸੀ
ਨਾਲੇ ਬਣਾਉਣ ਵਾਲੇ ਕੋਈ ਕਾਕੇ
ਤਾਂ ਗੱਲ ਹੈਗੀ, ਆਹੀ ਤਾਂ ਗੱਲ ਹੈਗੀ ਆ।
ਮੁੜ ਕੇ ਇਸ ਤਰ੍ਹਾਂ ਟੱਪਦੇ ਹੁੰਦੇ।
ਉਹਨਾਂ ਨੂੰ ਨਹੀਂ ਪਤਾ।
ਸਹੀ ਗੱਲ, ਸਹੀ ਗੱਲ, ਸਹੀ ਗੱਲ।
ਇੱਥੇ ਤੇ ਅਸੀਂ ਵੇਹਨੇ ਹੁੰਦੇ, ਪਤਾ ਨੀ ਕਿਹੜੇ ਬੋਰਡ ਜੇ ਥੱਲੇ ਰੋਟੀ।
ਇਹਨੂੰ ਕਿਹੜਾ ਵੀ ਘਰੇ ਲਾ ਛੱਡਣਾ ਜਾਂ ਪੱਧਰੇ ਭਾਵੇਂ ਪੈਲੀਆਂ 'ਚ ਭਜਾਈ ਫਿਰ।
ਆ ਪੈਲੀ ਨਹੀਂ ਪਈ, ਸਹੀ ਗੱਲ, ਸਹੀ ਗੱਲ। ਜਿੰਨੇ ਕਿਸੇ ਨੇ ਮੰਨ ਲਓ ਗੱਡੀ ਲੈਣੀ, ਉਹਨੇ ਤੇ ਪਹਾੜੀ ਇਲਾਕਾ ਹਰ ਇੱਕ ਜਗ੍ਹਾ ਤੇ ਖੜਨੀ ਖੜਨੀ ਕਿ ਨਹੀਂ।
ਮੈਂ ਜਾਣਾ ਹੀ ਆ ਹੁਣ, ਮੰਨ ਲਓ ਦੂਰ, ਮੰਨ ਲਓ ਬੰਬੇ ਜਾਣਾ, ਦਿੱਲੀ ਜਾਣਾ, ਕਲਕੱਤੇ ਜਾਣਾ, ਜਿੱਥੇ ਵੀ ਕਿਤੇ ਜਾਣਾ, ਕਿਤੇ ਪਹਾੜੀ ਰਸਤੇ 'ਤੇ ਜੋ ਵੀ ਆਵੇ ਜਾਣਾ ਪੈਣਾ। ਹੁਣ ਇੱਥੇ ਅਨੰਦਪੁਰ ਸਾਹਿਬ ਵੀ ਇੱਥੇ ਇੱਧਰ ਲੱਗਣੀ
ਗੱਡੀ ਕਿੱਥੇ ਲੱਗੀ? ਗੱਡੀ ਉੱਤੇ ਚਲੀ ਜਾਂਦੀ ਮੇਰੇ ਹਿਸਾਬ ਨਾਲ। ਪੁੱਛ ਲਈਏ ਕੀ ਚੀਜ਼ ਵੇਖਣੀ ਆ?
ਚੱਲ ਤੇ ਜਾਂਦੀ।
ਚੂੜੀਆਂ।
ਚੂੜੀਆਂ। ਨਾਲੇ ਹਾਂ ਚੂੜੀਆਂ ਸਹੀ ਨਹੀਂ ਆ, ਥੋੜੀਆਂ ਵਧੀਆ ਵਾਲੀਆਂ ਵੇਖ ਵੀ ਖੜਬੜੀ ਜੀ।
ਉਸ ਤਰ੍ਹਾਂ ਤੇ ਵੇਖੂੰਗੀ, ਸਾਈਜ਼ ਹੀ ਨਹੀਂ ਆਉਣਾ ਇਹਨੂੰ।
ਨਹੀਂ ਤੇ ਮੱਥਾ ਟੇਕ ਲਈ, ਫਿਰ ਆਉਂਦੇ ਹੋਏ ਜੇ ਲੈਣੀਆਂ ਲੈ ਲਓ।
ਆਹ
ਇਹ ਕੀ, ਇਹ ਕੁੱਟਣਾ ਹੁੰਦਾ ਜਿੱਦਾਂ। ਇਹ ਸਾਈਂ ਬਾਬਾ ਬੁੱਢਣ ਸ਼ਾਹ ਜੀ, ਉੱਥੇ ਪਹੁੰਚ ਗਏ ਆਪਾਂ। ਹਾਂਜੀ, ਥਾਂ ਰੇੜਵਾ ਉਹਨਾਂ ਤੇ ਗੱਡੀ ਵੇ ਉੜਦੀ ਜਾਂਦੀ ਕਿ ਨਹੀਂ ਨਿਊਟਰਲ ਜੀ।
ਇਹ ਇੱਥੇ ਚੁੱਕਿਆ ਹੀ ਅਸਲ 'ਚ
ਮੇਲੇ 'ਚ ਰਸ਼ ਹੀ ਬਹੁਤ ਹੁੰਦਾ ਸੀ ਤੇ ਗੱਡੀ ਥੋੜਾ ਤਾਂ ਜਾਣ ਦਿੰਦੇ ਮੇਲੇ 'ਚ। ਮੇਲੇ 'ਚ ਤੁਰ ਕੇ ਜਾਣਾ ਪੈਂਦਾ।
ਨੂੰ ਜਾਣਾ ਹੈ।
ਹੁਣ ਆਪਾਂ ਇੱਧਰ ਨੂੰ ਜਾਣਾ ਨਾ। ਇਹ ਕਿਹੜਾ ਗੁਰਦੁਆਰਾ ਸਾਹਿਬ ਆ? ਧੰਨ ਧੰਨ ਬਾਬਾ ਗੁਰਦਿੱਤਾ ਜੀ, ਜੋ ਵਰ ਮੰਗਿਆ ਸੋ ਦਿੱਤਾ ਜੀ, ਹਨਾ।
ਬਾਬਾ ਬੁੱਢਣ ਸਾਹਿਬ ਜੀ ਦੇ ਸਥਾਨ ਤੋਂ ਪਹਿਲਾਂ ਅਸੀਂ ਦਰਸ਼ਨ ਕਰਕੇ ਆਏ ਹਾਂ ਸਾਧ ਸੰਗਤ ਜੀ, ਤੇ ਹੁਣ ਅਸੀਂ ਬਾਬਾ ਗੁਰਦਿੱਤਾ ਜੀ ਦੇ ਸਥਾਨ ਤੇ ਆਏ। ਇਸ ਸਥਾਨ ਤੇ ਬਾਬਾ ਬੁੱਢਣ ਸਾਹਿਬ ਜੀ ਪਹਿਲਾਂ ਰਹਿੰਦੇ ਸੀ। ਗੁਰੂ ਨਾਨਕ ਪਾਤਸ਼ਾਹ ਜੀ ਆ ਕੇ ਮਿਲੇ ਤੇ ਗੁਰੂ ਨਾਨਕ ਪਾਤਸ਼ਾਹ ਨੂੰ ਬਾਬਾ ਬੁੱਢਣ ਸਾਹਿਬ ਜੀ ਨੇ ਦੁੱਧ ਦਿੱਤਾ ਬੱਕਰੀਆਂ ਦਾ ਪੀਣ ਨੂੰ, ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਅਸੀਂ ਛੇਵੇਂ ਜਾਮੇ ਵਿੱਚ ਪੀਵਾਂਗੇ। ਫਿਰ ਗੁਰੂ ਹਰਗੋਬਿੰਦ ਪਾਤਸ਼ਾਹ ਤੇ ਬਾਬਾ ਗੁਰਦਿੱਤਾ ਜੀ ਆਏ ਤੇ ਦੁੱਧ ਛਕਣ ਲਈ ਬਾਬਾ ਬੁੱਢਣ ਸਾਹਿਬ ਨੇ ਬੇਨਤੀ ਕੀਤੀ ਤੇ ਨਾਲ ਹੀ ਕਿਹਾ ਵੀ ਤੁਸੀਂ ਮੈਨੂੰ ਗੁਰੂ ਨਾਨਕ ਪਾਤਸ਼ਾਹ ਦੇ ਰੂਪ ਵਿੱਚ ਹੀ ਉਸੇ ਤਰ੍ਹਾਂ ਭਾਈ ਬਾਲਾ ਮਰਦਾਨਾ ਦੇ ਰੂਪ ਵਿੱਚ ਦਰਸ਼ਨ ਦਿਓ। ਫਿਰ ਉਸ ਤਰ੍ਹਾਂ ਦਰਸ਼ਨ ਦਿੱਤੇ ਤੇ ਬਾਬੇ ਬੁੱਢਣ ਸਾਹਿਬ ਜੀ ਨੇ ਦੁੱਧ ਛਕਾਇਆ ਤੇ ਇਸ ਜਗ੍ਹਾ ਤੇ ਬਾਬਾ ਗੁਰਦਿੱਤਾ ਜੀ ਰਹਿਣ ਲੱਗੇ। ਤੇ ਬਾਬਾ ਗੁਰਦਿੱਤਾ ਜੀ ਨੇ ਇੱਕ ਗਊ ਜਿਉਂਦਾ ਕਰਤੀ।
ਉਹਨਾਂ ਇੱਕ ਛੜੀ ਦੇ ਨਾਲ ਆਪਣੀ ਰੱਖੀ ਸੀ ਖੂੰਡੀ। ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਪਤਾ ਲੱਗਿਆ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਕਹਿੰਦੇ ਵੀ ਨਹੀਂ, ਬਾਬਾ ਗੁਰਦਿੱਤਾ ਜੀ 24-25 ਸਾਲ ਦੀ ਉਮਰ ਦੇ ਸੀ। ਉਹਨਾਂ ਕਿਹਾ, ਇੱਕ ਤਲਵਾਰ ਮਿਆਨ ਵਿੱਚ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ, ਜਾਂ ਤੁਸੀਂ ਆਪਣੇ ਆਪ ਨੂੰ ਤਿਆਗ ਦਿਓ ਤੇ ਇਹ ਤਾਂ ਗੁਰੂ ਘਰ ਦੇ ਉਲਟ ਆ, ਜਾਂ ਮੈਂ ਸਰੀਰ ਤਿਆਗ ਦਿੰਦਾ। ਫਿਰ ਬਾਬੇ ਗੁਰਦਿੱਤਾ ਜੀ ਨੇ ਇਸ ਜਗ੍ਹਾ ਤੇ ਸਰੀਰ ਤਿਆਗ ਦਿੱਤਾ ਤੇ ਬਾਬੇ ਬੁੱਢਣ ਸਾਹਿਬ ਜੀ ਨੂੰ ਕਿਹਾ, ਤੁਸੀਂ ਦੂਸਰੀ ਜਗ੍ਹਾ ਤੇ ਜਾਓ। ਤੇ ਬਾਬਾ ਜੀ ਦੂਜੀ ਜਗ੍ਹਾ ਤੇ ਗਏ ਤੇ ਇਸ ਸਥਾਨ ਤੇ ਬਾਬੇ ਗੁਰਦਿੱਤਾ ਜੀ ਨੇ ਆਪਣਾ ਸਰੀਰ ਤਿਆਗ ਕੇ ਅੰਤਮ ਸਮਾਂ ਕੱਟਿਆ ਇੱਥੇ। ਤੇ ਬਾਬਾ ਗੁਰਦਿੱਤਾ ਜੀ ਨੇ ਬੇਨਤੀ ਕੀਤੀ ਬਾਬਾ ਬੁੱਢਣ ਜੀ ਨੂੰ ਵੀ ਤੁਸੀਂ ਬਹੁਤ ਭਗਤੀ ਬੰਦਗੀ ਕੀਤੀ ਆ, ਸਾਨੂੰ ਇਹ ਜਗ੍ਹਾ ਬਹੁਤ ਵਧੀਆ ਲੱਗੀ, ਇਸ ਕਰਕੇ ਤੁਸੀਂ ਸਾਨੂੰ ਇਹ ਜਗ੍ਹਾ ਦਿਓ ਤੇ ਤੁਸੀਂ ਦੂਸਰੀ ਜਗ੍ਹਾ ਜਾਓ। ਲੇਕਿਨ ਸਿੱਖ ਸੰਗਤਾਂ ਜੋ ਵੀ ਆਉਣਗੀਆਂ, ਪਹਿਲਾਂ ਤੁਹਾਡੀ ਯਾਤਰਾ ਕਰਕੇ ਆਇਆ ਕਰਨਗੀਆਂ, ਜੋ ਇੱਥੇ ਕੀਰਤਪੁਰ ਸਾਹਿਬ ਦਰਸ਼ਨ ਕਰਨ, ਅਨੰਦਪੁਰ ਸਾਹਿਬ, ਤੇ ਉਹਨਾਂ ਦੇ ਵੀ ਬੇੜੇ ਪਾਰ ਹੋਣਗੇ। ਉਸ ਟਾਈਮ ਅਨੰਦਪੁਰ ਸਾਹਿਬ ਨਹੀਂ ਸੀ ਵਸਿਆ, ਲੇਕਿਨ ਕੀਰਤਪੁਰ ਸਾਹਿਬ ਬਾਬਾ ਬੁੱਢਣ ਸਾਹਿਬ ਤੇ ਬਾਬਾ ਗੁਰਦਿੱਤਾ ਜੀ ਤੇ ਕੀਰਤਪੁਰ ਸਾਹਿਬ ਵਸਿਆ ਹੋਇਆ ਸੀ। ਸਾਧ ਸੰਗਤ ਜੀ, ਬਾਬਾ ਗੁਰਦਿੱਤਾ ਜੀ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਛੇਵੇਂ ਪਾਤਸ਼ਾਹ ਜੀ ਦੇ ਸੁਪੁੱਤਰ ਸਨ ਤੇ ਦੂਜੇ ਬੇਟੇ ਬਾਬਾ ਗੁਰੂ ਤੇਗ ਬਹਾਦਰ ਸਾਹਿਬ ਜੀ ਸਨ। ਤੇ ਇਹ ਸਾਧ ਸੰਗਤ ਜੀ ਉਸ ਵੇਲੇ ਦੀ ਇਹ ਘਟਨਾ, ਉਦੋਂ ਅਨੰਦਪੁਰ ਸਾਹਿਬ ਨਹੀਂ ਵਸਿਆ ਹੋਇਆ। ਮੈਂ ਦੁਬਾਰਾ ਰਿਪੀਟ, ਦੁਬਾਰਾ ਬੋਲ ਰਿਹਾ ਜੀ। ਮੈਂ ਪਹਿਲਾਂ ਉਹ ਮੱਥਾ ਟੇਕਣਾ ਚਾਹੀਦਾ।
ਅੱਧਾ ਵੇਖਾ ਪਹੁੰਚ ਗਏ ਆਪਾਂ ਬਾਬਾ ਗੁਰਦਿੱਤਾ ਜੀ ਦੇ ਗੁਰਦੁਆਰਾ ਸਾਹਿਬ। ਇੱਥੇ ਗੱਡੀਆਂ ਗੁੱਡੀਆਂ ਅੰਦਰ ਵੀ ਆ ਜਾਂਦੀਆਂ ਨੇ।
ਬਾਥਰੂਮ ਗਈਆਂ ਹੋਣੀਆਂ।
ਤੇ ਇੱਧਰ ਗੁਰਦੁਆਰਾ ਸਾਹਿਬ, ਧੰਨ ਧੰਨ ਬਾਬਾ ਗੁਰਦਿੱਤਾ ਜੀ। ਦੀਨ ਦੁਨੀ ਦਾ ਟਿੱਕਾ ਜੀ, ਜੋ ਵਰ ਮੰਗਿਆ ਸੋ ਦਿੱਤਾ ਜੀ, ਸੋ ਵਰ ਦਿੱਤਾ ਜੀ।
ਬੈਠੇ
ਕਹਿੰਦੀ ਵੀ ਮੈਨੂੰ ਥੱਲੇ ਤਾਰ ਦਿਓ ਬਸ।
ਕਿੱਥੇ ਕਬੂਤਰ ਉਹ ਬੈਠੇ?
ਕਿੱਥੇ ਗਈ ਮੰਮੀ ਹੁਣੀ ਫੈਮਿਲੀ? ਚੱਲ ਇਹ ਵੀ ਚੰਗਾ ਆ, ਬਾਹਰੇ ਆ ਗਿਆ। ਕਿਰਨਦੀਪ, ਹਨਾ? ਵਾਹਿਗੁਰੂ, ਧੰਨ ਗੁਰੂ ਨਾਨਕ ਪਾਤਸ਼ਾਹ ਮਿਹਰਾਂ ਕਰਿਓ। ਨਹੀਂ ਨਹੀਂ, ਵਾਹਿਗੁਰੂ।
ਲੈ
ਹੁਣ ਬਾਬਾ ਗੁਰਦਿੱਤਾ ਜੀ ਦੇ ਇੱਕ ਇੱਕ ਪ੍ਰਸ਼ਾਦਾ ਜਿਹੜਾ ਨਹੀਂ ਉਹ ਛਕ ਲਈਏ ਵੀ, ਉਸ ਤੋਂ ਬਾਅਦ ਜਾਵਾਂਗੇ ਕੀਰਤਪੁਰ ਸਾਹਿਬ ਦਰਸ਼ਨ ਕਰਨ ਵਾਸਤੇ। ਇੱਥੇ ਹੁਣ ਲੰਗਰ ਹਾਲ ਬਣਿਆ ਹੈ। ਧੰਨ ਧੰਨ ਬਾਬਾ ਗੁਰਦਿੱਤਾ ਜੀ। ਉਧਰ ਮੰਮੀ ਤੇ ਸੰਦੀਪ ਕਰ ਰਹੀਆਂ ਸੇਵਾ, ਅਸੀਂ ਓਨਾ ਚਿਰ ਇੱਧਰ ਦੇਖ ਆਈਏ ਵੀ। ਡੈਡੀ ਜੀ ਕਹਿੰਦੇ ਇੱਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੀਰ ਮਾਰ ਕੇ ਜਲ ਪ੍ਰਗਟ ਕੀਤਾ। ਪਤਾ ਨਹੀਂ, ਚਲੋ ਕੋਈ ਗੱਲ ਨਹੀਂ, ਦੇਖ ਆਉਂਦੇ ਆਪਾਂ।
ਆਹ ਇੱਥੇ ਇੱਥੇ
ਅੱਛਾ ਅੱਛਾ, ਆਹ ਇਤਿਹਾਸ ਦਾ ਲਿਖਿਆ ਸਹੀ ਆ ਹਨਾ।
ਉਹਦਾ ਤੀਰ ਸਾਹਿਬ ਉਹ
ਨਹੀਂ, ਇਹ ਤੇ ਬਾਬਾ ਗੁਰਦਿੱਤਾ ਜੀ ਦਾ ਦੱਸਿਆ ਵਾ।
ਆਹੋ, ਤੇ ਉਹ ਹੇਠਾਂ ਨੂੰ ਤੀਰ।
Hargun ਵੀ ਰੀ ਰੀ ਕਰਨ ਡਈ, ਇਹਨੇ ਸੌਣਾ ਸੀਗਾ ਤੇ ਸੌਂ ਗਈ ਆ ਹੁਣ ਡੈਡੀ ਜੀ ਦੇ ਕੋਲ। ਹੁਣ ਆਪਾਂ ਚੱਲੇ ਆ ਕੀਰਤਪੁਰ ਸਾਹਿਬ ਦਰਸ਼ਨ ਕਰਨ ਵਾਸਤੇ। ਇੱਧਰੋਂ ਤੇ ਹੁਣ ਉਹ ਚੱਲੇ ਆ ਤੇ ਹੁਣ ਉਧਰ ਸਾਈਡ ਜਾ ਕੇ ਮੈਂ ਨਾਲੇ ਇਸ਼ਨਾਨ ਕਰੂੰਗਾ। ਜੇ ਨਦੀ ਦੇ ਵਿੱਚ ਪਾਣੀ ਜਿਹੜਾ ਨਹੀਂ ਘੱਟ ਠੰਡਾ ਹੋਊਗਾ, ਜਲ ਘੱਟ ਠੰਡਾ ਹੋਊਗਾ, ਤੇ ਫਿਰ ਇਸ਼ਨਾਨ ਕਰ ਲਾਂਗੇ। ਲੈ ਵੀ ਹੁਣ ਗੱਡੀ ਕਰਤੀ ਹੈ ਨਿਊਟਰਲ 'ਚ ਤੇ ਤੇਲ ਦੀ ਮੈਂ ਕਿਹਾ ਬਚਤ ਕਰ ਲਈਏ। ਏਦਾਂ ਭਲਾ ਕਿੰਨੇ ਤੇ ਜਾਂਦੀ? ਲੈ 30 ਤੇ ਚੱਲ ਗਈ, ਪਰ ਬ੍ਰੇਕ ਲਾਉਣੀ ਪੈਣੀ ਹੈ ਨਾ, ਮੁੜ ਕੇ ਕਿਸੇ ਬੰਨੇ ਉਤਰ ਜੇ।
ਲੈ ਵੀ 40 ਤੇ ਚਲ ਗਈ ਏ।
ਹੌਲੀ ਕਰ ਲਾ।
ਹੌਲੀ ਆ। ਕਿੰਨੇ ਨੇ?
ਠੰਡ ਪਾ ਕੇ।
40।
ਠੰਡ ਪਾ ਕੇ ਫੜਾਈ।
ਹੌਲੀ ਰੱਖ।
ਲੈ ਇਧਰ ਨਹੀਂ ਜਾਣਾ ਆਪਾਂ ਨੂੰ?
ਹਾਂਜੀ।
ਠੰਡ ਇੱਧਰ ਹੀ ਪੈਂਦੀ।
ਉਦਾਂ ਹੀ
ਆਹੋ, ਉਹ ਠੰਡ ਪਾ ਖਲੋਣਾ ਕਿ ਨਹੀਂ? ਜੂਸ ਜਾਸ ਪੀਣਾ ਕੋ ਕੋਈ?
ਉਤਰਾ ਖਲੋਨੇ ਆ।
ਨਿੰਬੂ ਸਕੰਜਵੀ ਦਾ। ਚੱਲ ਉਦਾਂ ਘੜੀ ਖਲੋ ਜੇ, ਸਕੰਜਵੀ ਸਕੰਜਵੀ ਪੀ ਲੈਨੇ ਉਹਦੇ ਕੋਲੋਂ।
ਸੰਤਰੇ ਦਾ ਜੂਸ ਲਿਆ। ਸੰਤਰੇ ਦਾ।
ਇਹ ਬਾਈ ਹੁਣੀ ਤਾਂ ਗਏ ਨੇ ਚਾਹ ਪੀਣ ਵਾਸਤੇ, ਹੁਣ ਆਪਾਂ ਨੂੰ ਮਿਲੇ ਨਹੀਂ। ਕਹਿੰਦੇ 10-15 ਮਿੰਟ ਲੱਗ ਜਾਣੇ ਆ। ਘਰ ਲੱਗਦਾ ਨੇੜੇ ਹੀ ਆ ਬਾਈ ਦਾ। ਫਾਟਕ ਹੋ ਗਿਆ ਬੰਦ, ਟ੍ਰੇਨ ਆਉਣ ਵਾਲੀ ਆ ਤੇ ਵੇਟ ਕਰ ਰਹੇ ਆ। ਨਿਆਣੇ ਵੇਖ ਕਿੱਦਾਂ ਭੱਜਣ ਡਏ ਹੈ। ਬੜਾ ਚਿਰ ਹੋ ਗਿਆ ਰੁਕਿਆ ਨੂੰ ਤੇ ਟ੍ਰੇਨ ਅਜੇ ਤੱਕ ਨਹੀਂ ਆਈ। ਮਜੇ ਮਜੇ ਆਉਣ ਡਈ ਐ ਹੌਲੀ ਹੌਲੀ। ਵੇਖਿਓ ਸੀ ਕਿੰਨੇ ਪਿਆਰ ਨਾਲ ਲੰਘਦੀ ਟ੍ਰੇਨ।
ਰੇਲਵੇ ਲਾਈਨ ਬਣ ਰਹੀ ਆ ਸਾਹਮਣੇ ਆ, ਐਵੇਂ ਫਾਟਕ ਦੇ ਸਾਹਮਣੇ।
ਨਹੀਂ ਆਵੇ ਆ ਗਈ, ਆਵੇ ਆਵੇ ਆ। ਚਾਲ ਵੇਖੋ ਤੁਸੀਂ ਟ੍ਰੇਨ ਦੀ, ਆਹਾ ਹਾ ਹਾ, ਚਾਲ ਵੇਖ ਤੂੰ।
ਆਹੋ, ਉਹੀ ਤਾਂ ਆਖਣੀ ਵੀ ਚਾਲ ਵੇਖ ਦੀ।
ਸਲੋ ਮੋਸ਼ਨ ਨਹੀਂ ਮੈਂ ਕੀਤਾ ਭਰਾਵਾ, ਚੱਲਣੀ ਇਦਾਂ ਡਈ ਆ।
ਚਾਲ ਮਸਤਾਨੀ ਉਹਦੀ।
ਇਹ ਕੀ ਕਰਨ ਨੂੰ ਜਾਂ ਗਾੜੀ ਉਹਨੂੰ ਜਗ੍ਹਾ ਨਹੀਂ ਮਿਲਣ ਦੀ ਵਿੱਚ ਢੁੱਕੀ ਉਹਨੇ।
ਜਗ੍ਹਾ ਜੁਗਾ ਸਭ ਮਿਲਣ ਡਈ ਆ।
ਰੇਲਵੇ ਲਾਈਨ ਤੇ ਇੱਕ ਤੇ ਜਗ੍ਹਾ ਇਹਨੂੰ ਕਿੱਥੋਂ ਮਿਲਣੀ ਤੂੰ ਨਹੀਂ।
ਲੈ ਇਹਨੇ ਖਿਲਾਰਤੀ ਮੈਨੂੰ ਲੱਗਦਾ ਇੱਥੇ ਖਣੀ ਲਿਆ ਕੇ।
ਤੇ ਬੜੀ ਲੰਮੀ ਆ।
ਮੈਂ ਇਹਨੇ ਹੋਰ ਬ੍ਰੇਕ ਮਾਰਤੀ,
ਲੈ ਉਹਨੇ ਬ੍ਰੇਕ ਮਾਰਤੀ ਲੱਲਾ। ਲੈ ਖਿਲਾਰਤੀ ਉਹਨੇ, ਲੈ ਉਹ ਲੈ ਖਿਲਾਰਤੀ ਓ, ਖਿਲਾਰਤੀ ਓ।
ਹੋਰ ਕਰ
ਉਹਨੇ ਵੀ ਲੱਗਦਾ ਜੰਗਲ ਪਾਣੀ ਜਾਣਾ ਹੀ, ਕਾਹਲੀ ਆਈ।
ਤੁਰ ਪਈ ਉਹ
ਲੈ ਵੀ ਤੋਰ ਹੀ ਲਈ ਵੀਰ ਨੇ, ਮਜੇ ਮਜੇ ਕਰਦੇ। ਹੁਣ ਤਾਂ ਖਿੱਚ ਲੈਣੀ ਇਹਨੇ, ਵੇਖੀ ਮਿੰਟ ਮਿੰਟ ਹੀ।
ਹੁਣ ਖਿੱਚੂਗਾ।
ਤਾਰ
ਕਦੀ ਗਾਂਹ ਨੂੰ ਲੈ ਜਾਂਦੇ ਆ ਟ੍ਰੇਨ ਨੂੰ, ਕਦੀ ਪਿਛਾਂਹ ਨੂੰ। ਹੁਣ ਉਹ ਟ੍ਰੇਨ ਜਿਹੜੀ ਦੋ ਵਾਰੀ ਖਿਲਾਰ ਲੈਣ ਪਿਛਾਂਹ ਨੂੰ ਖੰਡ ਡਈ, ਪਤਾ ਨਹੀਂ ਕੀ ਗੱਲ ਈ।
ਆ ਗਿਆ ਇਹਨਾਂ ਨੇ ਭਾਵੇਂ ਖੋਲ ਦੇਣਾ,
ਨਹੀਂ, ਇੰਜਣ ਖਰਾਬ ਹੋ ਗਿਆ ਅਗਲਾ।
ਇੰਨਾ ਚਿਰ ਥੋੜੀ ਲਾਉਂਦੇ।
ਲੋਕਾਂ ਨੂੰ ਵੇਖ ਕਿੰਨੀ ਕਾਹਲੀ ਪਈ ਆ ਬੈਕ ਤੇ। ਹੁਣ ਉਹ ਚੜ ਗਈ ਆ ਟ੍ਰੇਨ, ਅਜੇ ਇੱਥੇ ਲੱਗ ਗਈ ਆ ਫਾਟਕ ਤੇ, ਅਜੇ ਤਾਂ ਖੁੱਲਾ ਨਹੀਂ ਆ। ਪਤਾ ਨਹੀਂ ਹੁਣ ਕੀ ਬਣਦਾ, ਬਾਕੀ ਮਹਾਰਾਜ ਜਾਣਦਾ।
ਕੀ ਕਰੇ ਵਿਚਾਰਾ ਉਹ,
ਕਾਹਲੀ ਵੇਖ ਕਿੰਨੀ ਪੈ ਗਈ ਕਿ ਨਾਲ ਹੀ ਫਾਟਕ ਖੁੱਲਦਿਆਂ ਸਾਰ ਹੀ ਆਹੋ
ਇਹਨੂੰ ਲੰਘ ਲੈਣ ਦੇ
ਲੰਘ ਜਾਣਾ, ਲੰਘ ਜਾਣਾ ਆ। ਪਹੁੰਚਣ ਵਾਲੇ ਹੁਣ ਆਪਾਂ ਗੁਰਦੁਆਰਾ ਸਾਹਿਬ। ਮਸਾਂ ਹੀ ਆਪਾਂ ਨੂੰ ਰਸਤਾ ਮਿਲਿਆ, ਬਹੁਤ ਔਖਾ ਸੀਗਾ ਸਿਸਟਮ। ਇੱਧਰ ਇਹ ਆ ਵੀ ਇੱਧਰ ਹਨਾ ਦੀਦੀ ਭਾਂਡੇ ਬਹੁਤ ਲੱਗੇ ਹੁੰਦੇ ਹਨਾ, ਦੁਕਾਨਾਂ ਬਹੁਤ ਇੱਧਰ ਭਾਂਡੇ ਦੀਆਂ ਹੀ ਆ।
ਫੁੱਲ ਜਦੋਂ ਤਾਰਦੇ ਫਿਰ ਉੱਥੇ ਭਾਂਡੇ ਚੜਾਉਂਦੇ ਆ ਨਾ।
ਅੱਛਾ ਅੱਛਾ, ਹਾਂ ਇਹ ਵੀ ਗੱਲ ਸਹੀ ਹੈ। ਕੋਈ ਕਹਿੰਦਾ ਘਰ ਨੂੰ ਲੈ ਕੇ ਜਾਈਦਾ, ਕੋਈ ਕਹਿੰਦਾ ਚੜਾ ਕੇ ਜਾਈਦਾ।
ਇੱਕ ਪੰਜ ਭਾਂਡੇ ਚੜਾ ਜਾਈਦੇ, ਬਾਕੀ ਫਿਰ ਲੈ ਕੇ ਦਿੰਦੇ ਆ ਕੁੜੀਆਂ ਨੂੰ।
ਅੱਛਾ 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 ਅੱਛਾ।
ਨਾ।
ਅਸੀਂ ਪਹੁੰਚ ਗਏ ਹਾਂ ਕੀਰਤਪੁਰ ਸਾਹਿਬ, ਇੱਥੇ ਦਰਸ਼ਨ ਕਰਾਂਗੇ ਹੁਣ। ਉੱਦਾਂ ਵੀ ਹੁਣ ਠੰਡ ਬਹੁਤ ਹੋ ਗਈ ਆ ਵੀ, ਪਤਾ ਕਿਉਂ? ਹੁਣ ਸੂਰਜ ਜਿਹੜਾ ਨਹੀਂ ਆ ਉਹ ਛੁਪ ਗਿਆ ਵਾ। ਬਾਕੀ ਚਲੋ ਕੋਈ ਗੱਲ ਨਹੀਂ। ਉਧਰ ਤੇ ਮਨਿੰਦਰ ਭਾਜੀ ਹੁਣਾਂ ਦਾ ਕਹਿੰਦੇ ਫੋਨ ਆਇਆ ਵਾ ਇਹਨੂੰ ਐਂਜਲ ਨੂੰ, ਕਹਿੰਦੇ ਉਧਰ ਤੇ ਪੂਰੀ ਅੱਤ ਹੋਣ ਡਈ ਆ, ਕਹਿੰਦੇ ਕੋਰਾ ਪਿਆ ਆ। ਇੱਧਰ ਠੀਕ ਆ ਥੋੜਾ, ਇੱਧਰ ਬੰਦਾ ਹਨਾ ਗਰਮੀਆਂ ਦੇ ਵਿੱਚ ਨਾਲੇ ਸੇਵਾ ਕਰਦੀ ਗੁਰਦੁਆਰਾ ਸਾਹਿਬ ਤੇ, ਨਾਲੇ ਮਤਲਬ 15-20 ਦਿਨ ਕੱਟ ਜੇ ਕਿ ਨਹੀਂ।
ਕਹਿੰਦੇ ਉੱਥੇ ਤੇ ਹਾਂ ਮਾਸੜ ਕਹਿੰਦੇ ਪਏ ਗਏ ਕਿਥੇ ਇੰਨੀ ਜ਼ਿਆਦਾ ਐਵੇਂ ਲੱਗਣਾ ਜਿਵੇਂ ਸਨੋ ਪੈਂਦੀ ਪਈ ਹੈ।
ਇੱਧਰ ਫੈਮਿਲੀ ਆ ਗਈ। ਇਹ ਆਪਾਂ ਜਾ ਰਹੇ ਹਾਂ ਉਧਰਲੀ ਸਾਈਡ ਜਿੱਧਰ ਨਦੀ ਵਗਦੀ ਹੈ, ਨਾਲੇ ਫੁੱਲ ਤਾਰੀ ਦੇ ਇੱਧਰਲੀ ਸਾਈਡ ਫੁੱਲ ਤਾਰੀ ਦੀ ਹੈ ਤੇ ਇੱਧਰਲੀ ਸਾਈਡ ਜਿਹੜੇ ਨੇ ਸਾਰੇ ਜਾਣੇ ਸੰਗਤਾਂ ਜਿਹੜੀਆਂ ਇਸ਼ਨਾਨ ਕਰਦੀਆਂ ਨੇ।
ਇਹਦੇ ਠੇਡਾ ਨਾ ਲੱਗ ਜੇ ਹੇਠਾਂ।
ਧਿਆਨ ਨਾਲ, ਮੁੜ ਕੇ ਆਖਣਾ ਮੂੰਹ ਮੱਥਾ ਮੇਰਾ ਥੱਲੇ ਵੱਜਾ।
ਕੋਈ ਨਹੀਂ
ਆ ਜਾਓ, ਆ ਜਾਓ।
ਅੱਗੇ ਨਹੀਂ ਹੁੰਦੇ।
ਆਹ ਬੜਾ ਵਧੀਆ ਕਰਤਾ ਹਨਾ, ਆਹ ਤੇ ਬਹੁਤ ਇਹਦੀ ਗ੍ਰਿਲ ਗਰੁਲ ਲਾਤੀ ਹੈ ਨਾ ਹਨਾ।
ਹਾਂਜੀ,
ਉਹ ਜਿਹੜੇ ਲੋਕ ਫੁੱਲ ਤਾਰਦੇ ਨੇ ਉਹਨਾਂ ਵਾਸਤੇ ਲੱਗਦਾ ਕੀਤਾ ਹੈ।
ਅੱਗੇ ਥੋੜੀ ਗਰੇਲ ਹੈਗੀ।
ਅੱਗੇ ਨਹੀਂ ਗ੍ਰਿਲ ਹੈਗੀ, ਆਹ ਗ੍ਰਿਲ ਹੁਣ ਬਣੀ ਆ। ਹਾਂ
ਦੀਪ ਕਹਿੰਦਾ ਸੀ ਮੈਂ ਇਸ਼ਨਾਨ ਕਰਨਾ ਹੀ ਕਰਨਾ।
ਜਿੰਨਾ ਗਰਮੀਆਂ 'ਚ ਜ਼ਿਆਦਾ।
ਚੱਲ ਗੱਲ ਨੂੰ ਫੜ ਲਓ।
ਕਿੱਦਾਂ ਨਿਕਲਿਆ ਹੋਕਾ? ਇਹ ਧਿਆਨ ਨਾਲ, ਕੀ ਕਰਦਾ ਤੁਸੀਂ? ਜਲ ਦੀ ਰਫ਼ਤਾਰ ਦੇਖ ਸਕਦੇ ਹੋ ਕਿੰਨੀ ਤੇਜ਼ ਹੈਗੀ ਆ, ਬਹੁਤ ਹੀ ਜ਼ਿਆਦਾ, ਕਿ ਮਿੰਟ ਵਿੱਚ ਬੰਦਾ ਰੁੜ ਕੇ ਪਤਾ ਨਹੀਂ ਕਿਤੇ ਦੇ ਕਿਤੇ ਪਹੁੰਚ ਸਕਦਾ।
ਤੇ ਉਹ ਸਿੰਘ ਵਿਖਾ ਦਿਓ ਜਿਹੜੇ ਦੇ ਸੇਵਾ ਕਰਨ ਦੀ, ਉਹ ਸਿੰਘ ਵਿਖਾ ਦਿਓ ਵੀ ਐਸ ਜ਼ੂਮ ਕਰ ਲਿਓ।
ਸਿੰਘ ਵੀ ਡੇ ਆ ਸੇਵਾ ਕਰਨ,
ਵੇਖ ਵੀ ਤੇ ਡੇ ਨਾ ਸੇਵਾ ਕਰਨ ਕਿ ਨਹੀਂ ਵਿਚਾਰੇ ਪੌਣਾ ਪਾਉਣਾ ਡੇ ਸਾਫ਼ ਕਰਨਾ ਹਨਾ ਜੀ।
ਉਹ ਵੀ ਵਿਚਾਰੇ ਲੱਗੇ ਹੋਏ ਨੇ।
ਉਹ ਬਿਨਾਂ ਸੰਗਲ ਤੋਂ ਖਾਣਾ।
ਹਾਂ ਪਾਈ ਤੇ ਹੈਗੀ ਹੈਗੀ।
ਇਹ ਲੱਗੀ ਠੰਡ।
ਠੰਡ ਪੂਰੀ ਠੰਡ ਵੈਸੇ ਠੀਕ ਹੀ ਆ, ਇੰਨੀ ਜ਼ਿਆਦਾ ਨਾ ਲੱਗੀ ਜਿੰਨੀ ਸੋਚੀ ਸੀ ਨਾ ਉਨੀ ਨਹੀਂ ਲੱਗੀ, ਉਦੋਂ ਥੋੜੀ ਘੱਟ ਸੀਗੀ।
ਪਰ ਮੈਨੂੰ ਪਾਣੀ ਨੂੰ ਵੇਖ ਕੇ ਨਾ ਚੱਕਰ ਬੜੇ ਆਉਣ ਡੇ ਆ, ਪਾਣੀ ਬਹੁਤ ਤੇਜ਼ ਆ, ਪਾਣੀ ਬਹੁਤ ਹੀ ਜ਼ਿਆਦਾ ਤੇਜ਼ ਆ, ਰੋੜਵਾ ਵਾ ਕਿ ਇੱਕ ਮਿੰਟ 'ਚ ਬੰਦਾ ਕਿਤੇ ਦਾ ਕਿਤੇ ਪਹੁੰਚ ਸਕਦਾ ਜੇ ਸੰਗਲ ਨਾ ਫੜਿਆ ਹੋਵੇ ਤੇ।
ਉਹ ਰੋਡ ਉਹ ਫਿਰ ਪਤਾ ਜੇ ਜਲਦੀ ਆਹੋ ਜਿੱਦਾਂ ਮੰਨ ਲਓ
ਜਲ ਦੀ ਰਫ਼ਤਾਰ ਹੈ ਕਿ ਪ੍ਰੈਸ਼ਰ ਬਣਦਾ ਪੂਰਾ, ਬਹੁਤ ਰਫ਼ਤਾਰ ਜਲ ਦੀ।
ਹਾਂਜੀ। ਹੂੰ ਹੂੰ।
ਇੱਧਰ ਵੇਖੋ ਬਾਬਾ ਜੀ ਸੇਵਾ ਕਰਨ ਡੇ ਨੇ, ਜਿਹੜੇ ਫੁੱਲ ਆ ਨਾ ਉਹ ਉੱਧਰ ਰਾਹ ਦੇ ਵਿੱਚ ਆਏ ਹੋਏ, ਜਿੱਦਾਂ ਉਹਨਾਂ ਨੂੰ ਹਿਲਾ ਹਿਲਾ ਕੇ ਨਾ ਪਰਾਂ ਕਰ ਰਹੇ ਆ, ਤੇ ਜੇ ਕੋਈ ਪੈਸਾ ਧੇਲਾ ਆ ਉਹਨੂੰ ਚੁੱਕ ਕੇ ਜੇਬ 'ਚ ਪਾ ਕੇ ਤੇ ਗੁਰਦੁਆਰਾ ਸਾਹਿਬ ਚੜਾਉਣਗੇ ਮੁੜ ਕੇ। ਇੱਦਾਂ ਆ। ਉਹ ਵੇਖਿਓ, ਉਹ ਵੇਖੋ ਕੱਢ ਲੈਂਦੇ ਨੇ ਐਵੇਂ ਐਵੇਂ, ਉਹ ਵੇਖਿਓ ਜੇਬ 'ਚ ਪਾ ਲਏ, ਇੱਦਾਂ ਆ, ਤੇ ਇਹਨਾਂ ਨੂੰ ਮੁੜ ਕੇ ਗੁਰਦੁਆਰਾ ਸਾਹਿਬ ਚੜਾ ਦੇਣਗੇ ਨਾ। ਇਸ਼ਨਾਨ ਕਰ ਲਿਆ ਆ ਤੇ ਹੁਣ ਦਰਸ਼ਨ ਕਰਨ ਵਾਸਤੇ ਚੱਲੇ ਆ ਅੰਦਰ। ਲਾਈਟਾਂ ਵੇਖ ਲਾ ਅਗਲੇ ਨੇ ਐ ਲਾਤੇ, ਮਾਰਕੀਟ ਜਿਹੜੀ ਨੀ ਪੂਰੀ ਜਗਾ ਕੇ ਰੱਖਤੀ ਹੋਇਆ ਹੋਵੇ ਕਿ ਨਹੀਂ, ਭਾਂਡਿਆਂ ਦੀ ਮਾਰਕੀਟ। ਉੱਦਾਂ ਇਹ ਗੱਲ ਹੈ ਵੀ ਇਹਦੇ ਪਿੱਛੇ ਵੀ ਕੋਈ ਰਾਜ਼ ਆ ਵੀ ਜਿਹੜੇ ਭਾਂਡੇ ਬਹੁਤੇ ਲਾਏ ਇਹਨਾਂ ਨੇ ਹਨਾ, ਇਹ ਆਪਾਂ ਨੂੰ ਪਤਾ ਨਹੀਂ, ਸਾਰੇ ਜਾਣੇ ਜ਼ਰੂਰ ਕਮੈਂਟਾਂ 'ਚ ਦੱਸਿਓ। ਹੁਣ ਜਾ ਰਹੇ ਹਾਂ ਵਾਪਸੀ ਆਪਣੇ ਰੂਮ 'ਚ ਤੇ ਉਸੇ ਗੁਰਦੁਆਰਾ ਸਾਹਿਬ ਹੀ, ਮੈਨੂੰ ਤੇ ਨਾਮ ਚੇਤਾ ਭੁੱਲ ਜਾਂਦਾ, ਮੋਇਆਂ ਦੀ ਮੰਡੀ। ਦਰਸ਼ਨ ਮੇਲੇ ਕਰ ਲਏ ਨੇ ਹੁਣ ਆਪਾਂ, ਤੇ ਹੁਣ ਕੱਲ੍ਹ ਨੂੰ ਦੇਖਾਂਗੇ ਕਿੱਧਰ ਕਿਹੜੀ ਸਾਈਡ ਜਾਂਦੇ ਹਾਂ। ਕੋਸ਼ਿਸ਼ ਆਪਣੀ ਇਹ ਆ ਵੀ ਚਲੋ ਸਰਹੰਦ ਦਰਸ਼ਨ ਮੇਲੇ ਕਰ ਆਈਏ, ਨਾਲੇ ਮੱਥਾ ਟੇਕ ਆਈਏ ਉੱਧਰਲੀ ਸਾਈਡ ਭੱਠਾ ਸਾਹਿਬ ਗੁਰਦੁਆਰੇ, ਤੇ ਹੋਰ ਰਸਤੇ ਵਿੱਚ ਦੇਖ ਲਾਂਗੇ ਗੁਰਦੁਆਰੇ ਕਿਹੜੇ ਕਿਹੜੇ ਆਉਂਦੇ ਨੇ।
ਇਹ ਕਰ ਰਹੇ ਨੇ ਹੁਣ ਗੁੜੀਆ ਦਾ ਦੁੱਧ ਗਰਮ।
ਬੱਲੇ, ਬਰਫ਼ ਜੰਮੀ ਹੋ।
ਉਹ ਫਿਰ ਕੈਂਡੀ ਚਲਾਇਆ।
ਮੈਂ ਕਹਿੰਦਾ ਡੈਡੀ ਜੀ, ਦੁੱਧ ਦੇ ਵਿੱਚ ਬਰਫ਼ ਜੰਮੀ ਹੋ ਭਰਾਵਾ ਪੂਰੀ।
ਹੈਂ?
ਸਾਰਾ ਕਰਨਾ ਇੱਕ ਵਾਰੀ ਗਰਮ ਫਿਰ ਹੁਣ।
ਉਦੋਂ ਵਾਂਗੂ ਦੁੱਧ ਨਾ ਰੁੜ ਜੇ।
ਇਹ ਸਾਰੇ ਕਹਿਣਾ ਗਰਮ ਕਰੋ।
ਦੁੱਧ ਤੇ ਭਰ ਗਿਆ ਪੂਰਾ ਉਹਦੇ ਕੰਮ।
ਨਹੀਂ ਵੱਧ ਪਿਆ।
ਚਲੋ ਭਰ ਗਿਆ, ਕੋਈ ਨਹੀਂ, ਪਤਾ ਲੱਗ ਹੀ ਜਾਣਾ।
ਹਾਂ।
ਹੈਂ?
ਆ ਬਾਹਰ ਡੋਲ ਜਾਣਾ
ਆਹ ਬਾਲਾਂ ਨੀ ਧੋਣਾ।
ਤੇ ਦੱਸ ਫੇਰ ਕੀ ਕਰਾਂ
ਫਿਰ ਅੱਧਾ ਕੱਢ ਲੈਣਾ ਸੀ ਜੱਗ 'ਚ।
ਅੱਧਾ ਕੱਢ ਲੈਣਾ ਸੀ।
ਨਹੀਂ ਨਹੀਂ, ਉਹ ਮਾੜਾ ਜਿਹਾ ਡੈਡੀ ਜੀ ਆਉਣ ਲੱਗਣਾ ਤੇ ਮੈਂ ਉਸੇ ਟਾਈਮ ਉੱਤੇ ਉਹ ਬਣਨ ਲੱਗਣੇ, ਜੇ ਬੁਲਬੁਲੇ ਜਿਹੇ ਬਣਨ ਲੱਗਣੇ, ਮੈਂ ਬੰਦ ਕਰ ਦੂੰਗਾ ਨਾ।
ਤੇ ਉਹ ਵਿੱਚ ਰਿੰਨਣੇ ਨੀ ਲੌਂਗ।
ਲੌਂਗ ਰਹਿਣ ਲੈਣੇ ਹੈਗੇ।
ਯਾਰ ਅੱਧਾ
ਇਹ ਬਾਬੇ ਨੇ ਦੁੱਧ ਦੇਤਾ ਬੋਤਲ ਭਰ ਕੇ ਆਪਾਂ ਨੂੰ ਤੇ ਪਤੀਲਾ ਭਰ ਗਿਆ ਪੂਰਾ। ਹੈਂ?
ਠਰੇ ਸਾਰੇ ਐ ਲੱਤਾਂ ਬਾਹਾਂ ਤੋਂ ਐ ਰਜਾਈਆਂ ਚ ਆਉਂਦੇ ਵੜ ਗਏ। ਜਿੱਦਾਂ ਮੁਰਗੀ ਨੀ ਆਪਣੇ ਖੁੱਡੇ 'ਚ ਵੜਦੀ, ਐ ਇਕੱਠੀ ਮੁੱਠੀ ਹੋ ਕੇ ਬਹਿ ਜਾਂਦੀ, ਉਹ ਹਿਸਾਬ ਬਣਿਆ।
ਹਾਂ। ਤੇ ਇਹਨਾਂ ਜਾਣਾ ਵੇਲਾ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਕਹਿੰਦਾ ਜੀ।
ਆ ਆ।
ਤੇ ਆ ਕੇ ਰੈਸਟ ਕੀਤੀ ਆ।
ਉਧਰ ਅਸੀਂ ਉਧਰ ਹੀ ਜਰਾਬਾਂ ਪੈਣੀਆਂ ਸ਼ੁਰੂ ਹੋ ਗਈਆਂ। ਸੰਦੀਪ ਨੇ ਕਹਿਣਾ ਮੇਰੇ ਪੈਰ ਠਰ ਗਏ। ਅੱਜ ਤੁਹਾਨੂੰ ਬਹੁਤ ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕਰਵਾਏ ਤੇ ਸੋ ਜੇ ਅੱਜ ਦਾ ਵਲੌਗ ਵਧੀਆ ਲੱਗਾ ਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਾਰੇ ਜਾਣੇ ਕਰ ਦਿਓ ਸਬਸਕ੍ਰਾਈਬ।
ਮੈਨੂੰ ਲੱਗਾ
ਕੀ ਹੋਇਆ?
ਮੈਨੂੰ ਲੱਗਾ ਖਨੀ ਘਰਾੜਿਆਂ ਵਾਲੀ ਦਵਾਈ ਕਹਿਣ ਲੱਗੇ ਹੈਗੇ।
ਨਹੀਂ ਨਹੀਂ, ਮੰਮੀ ਕਹਿਣ ਡੇ ਵੀ ਵੱਡੀ ਤੇਰੀ ਦੀ ਇਹ ਦੀਦੀ ਜਿਹੜੇ ਨੇ ਵੀ ਘਰਾੜੇ ਬੜੇ ਮਾਰਦੇ ਨੇ ਤੇ ਵੇਖ ਭਲਾ ਵੀ ਆਪਣਾ YouTube ਤੇ ਕੋਈ ਦਵਾਈ ਆਉਂਦੀ ਘਰਾੜਿਆਂ ਦੀ, ਤੇ ਇਹਨੂੰ ਲੱਗਾ ਖਣੀ ਉਹ ਬੋਲਣ ਲੱਗੇ।